ਅੱਜ ਦੀ ਬੇਨਤੀ ਨਿਸ਼ਕਾਮ ਸੇਵਾ ਭਾਵਨਾ ਰੱਖਣ ਵਾਲੇ ਸੇਵਾਦਾਰਾਂ ਲਈ ਹੈ। ਨਿਸ਼ਕਾਮ ਸੇਵਾ ਦੀ ਭਾਵਨਾ ਰੱਖਣ ਵਾਲੇ ਸੇਵਾਦਾਰਾਂ ਨੂੰ ਕਿਤੇ ਵੀ ਲਗਾ ਦਿੱਤਾ ਜਾਵੇ, ਭਾਵੇਂ ਪੰਡਾਲ ਦੀ ਡਿਊਟੀ ਹੋਵੇ, ਭਾਵੇਂ ਸੇਵਾ ਲੰਗਰ ਦੀ ਹੋਵੇ, ਭਾਵੇਂ ਪਾਰਕਿੰਗ ਦੀ ਸੇਵਾ ਹੋਵੇ, ਭਾਵੇਂ ਕੋਈ ਵੀ ਸੇਵਾ ਹੋਵੇ, ਨਿਸ਼ਕਾਮ ਸੇਵਾਦਾਰ ਕਦੇ ਵੀ ਨਾਂਹ ਨਹੀਂ ਕਰਦੇ। ਉਹ ਆਪਣੀ ਦਿੱਤੀ ਗਈ ਸੇਵਾ ਤੋਂ ਵੀ ਵੱਧ ਸੇਵਾ ਕਰ ਦਿੰਦੇ ਹਨ। ਉਹ ਕਦੇ ਵੀ ਦੁਨੀਆ ਨੂੰ ਜਵਾਬਦੇਹ ਨਹੀਂ ਹੁੰਦੇ। ਉਹ ਹਮੇਸ਼ਾ ਆਪਣੇ ਆਪ ਨੂੰ ਅਤੇ ਆਪਣੇ ਪਰਮਾਤਮਾ ਨੂੰ ਜਵਾਬਦੇਹ ਹੁੰਦੇ ਹਨ। ਉਹਨਾਂ ਦਾ ਵੱਖਰਾ ਹੀ ਚਰਿੱਤਰ ਹੁੰਦਾ ਹੈ ਅਤੇ ਉਹ ਪ੍ਰਭੂ ਦੇ ਰੰਗ ਵਿੱਚ ਰੰਗੇ ਹੋਏ ਹੁੰਦੇ ਹਨ। ਨਿਸ਼ਕਾਮ ਸੇਵਾ ਭਾਵਨਾ ਵਾਲੇ ਸੇਵਾਦਾਰ ਭਾਵੇਂ ਬਹੁਤ ਥੋੜ੍ਹੇ ਹੁੰਦੇ ਹਨ, ਪਰ ਉਹ ਥੋੜ੍ਹੀ ਗਿਣਤੀ ਦੇ ਬਾਵਜੂਦ ਵੀ ਸੰਗਤ ਦੇ ਵਿੱਚ ਬਹੁਤ ਪ੍ਰੇਮ ਭਾਵਨਾ ਬਣਾ ਕੇ ਰੱਖਣ ਵਿੱਚ ਸਫਲ ਹੁੰਦੇ ਹਨ। ਪਰਮਾਤਮਾ ਉਹਨਾਂ ਦੇ ਨਾਲ ਹੁੰਦਾ ਹੈ। ਨਿਸ਼ਕਾਮ ਸੇਵਾਦਾਰ ਬਣਨ ਦੇ ਲਈ ਪਹਿਲਾਂ ਇਨਸਾਨ ਨੂੰ ਇਸ ਭਾਵਨਾ ਨੂੰ ਅਪਣਾਉਣਾ ਪਵੇਗਾ। ਹੌਲੀ ਹੌਲੀ ਪਰਮਾਤਮਾ ਮਿਹਰ ਕਰਦਾ ਹੈ ਕਿ ਉਹ ਨਿਸ਼ਕਾਮ ਸੇਵਾ ਦੀ ਭਾਵਨਾ ਰੱਖਣ ਵਾਲਾ ਸੇਵਾਦਾਰ ਬਣ ਜਾਂਦਾ ਹੈ। ਇਸ ਲਈ ਨਿਸ਼ਕਾਮ ਸੇਵਾ ਕਰਨ ਵਾਲੇ ਸੇਵਾਦਾਰਾਂ ਦਾ ਬਹੁਤ ਬਹੁਤ ਸਤਿਕਾਰ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਉਹਨਾਂ ਨੇ ਸੰਗਤ ਦੇ ਵਿੱਚ ਬਹੁਤ ਹੀ ਪ੍ਰੇਮ, ਬਹੁਤ ਹੀ ਪਿਆਰ ਦਾ ਵਾਤਾਵਰਨ ਬਣਾ ਕੇ ਰੱਖਿਆ ਹੋਇਆ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਬਹੁਤ ਸਤਿਕਾਰ। ਉਹਨਾਂ ਨੂੰ ਹਮੇਸ਼ਾ ਪਰਮਾਤਮਾ ਵੱਲੋਂ ਅਸ਼ੀਰਵਾਦ ਮਿਲਦਾ ਹੈ। ਉਹਨਾਂ ਨੂੰ ਦੁਨੀਆਂਦਾਰਾਂ ਦੇ ਅਸ਼ੀਰਵਾਦ ਦੀ ਲੋੜ ਨਹੀਂ ਹੁੰਦੀ। ਉਹ ਸਿੱਧੇ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹੁੰਦੇ ਹਨ। ਇਹ ਬੇਨਤੀਆਂ ਮੈਨੂੰ ਜਾਪਦਾ ਹੈ ਕਿ ਆਪ ਜੀ ਨੂੰ ਥੋੜ੍ਹਾ ਜਿਹਾ ਜਾਗ ਲਾਉਣਗੀਆਂ। ਬਾਕੀ ਤੁਸੀਂ ਆਪਣਾ ਆਪਣਾ ਜੋ ਪ੍ਰੈਕਟੀਕਲ ਹੈ, ਉਹ ਸੇਵਾ ਤੁਸੀਂ ਪ੍ਰੈਕਟੀਕਲ ਦੇ ਦੌਰਾਨ, ਸੇਵਾ ਦੇ ਦੌਰਾਨ ਆਪਣੇ ਆਪ ਸਿੱਖਣਾ ਹੈ। ਇਹ ਤਾਂ ਇੱਕ ਮਾਮੂਲੀ ਜਿਹਾ ਉਪਰਾਲਾ ਜੋ ਆਪ ਜੀ ਲਈ ਕੀਤਾ ਗਿਆ ਹੈ। ਉਮੀਦ ਹੈ ਆਪ ਜੀ ਨੂੰ ਪਸੰਦ ਆਏਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।